ਖਸਮ ਆਂ ਮੈਂ, ਕਦੋਂ ਦਾ ਆਵਾਜ਼ਾਂ ਮਾਰੀ ਜਾਨਾਂ, ਨਾ ਤੈਂ ਮੈਨੂੰ ਕੁੱਤਾ ਸਮਝਿਆ? ਖੜ੍ਹ ਤੇਰੀ ਭੈਣ ਨੂੰ। ਤੈਨੂੰ ਸੁਣ, ਤੇਰਾ ਖਸਮ ਆਂ ਮੈਂ, ਕਦੋਂ ਦਾ ਆਵਾਜ਼ਾਂ ਮਾਰੀ ਜਾਨਾਂ, ਨਾ ਤੈਂ ਮੈਨੂੰ ਕੁੱਤਾ ਸਮਝਿਆ? ਖੜ੍ਹ ਤੇਰੀ ਭੈਣ ਨੂੰ। ਦਲੇਰ ਸਿੰਘ ਨੇ ਆਉਂਦੀ ਹੋਈ ਚਰਨੋਂ ਵੱਲ ਪੈਰ ਵਿੱਚੋਂ ਲਾਹੀ ਜੁੱਤੀ ਚਲਾਉਂਦਿਆਂ ਗਾਲ੍ਹਾਂ ਦੀ ਛੂਟ ਵਰ੍ਹਾ ਦਿੱਤੀ ਤੇ ਚਰਨੋਂ ਭੱਜ ਡਰਦੀ ਡਰਦੀ ਬੋਲੀ, ਨਾ ਮਾਰੋ ਜੀ, ਹਾਏ ਨਾ ਮਾਰੋ, ਮੈਂ ਨਹਾਉਣ ਲੱਗ ਗਈ ਸੀ, ਮੈਨੂੰ ਨਹੀਂ ਪਤਾ ਲੱਗਿਆ ਤੁਹਾਡੇ ਆਉਣ ਦਾ। ਮਾਰਿਓ ਨਾ, ਮੇਰੇ ਤੋਂ ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਹੁੰਦੀ, ਮੈਂ ਪੈਰੀਂ ਚੁੰਨੀ ਧਰ ਦਿੰਨੀ ਆਂ। ਇਹ ਗੱਲਾਂ ਸੁਣ ਕੇ ਦਲੇਰ ਨੂੰ ਆਪਣੇ ਆਪ ਤੇ ਫਖਰ ਮਹਿਸੂਸ ਹੁੰਦਾ ਕਿ ਜਨਾਨੀ ਡਰਾ ਕੇ ਰੱਖੀ ਆ। ਜਦੋਂ ਨੇੜੇ ਆਈ ਚਰਨੋਂ ਤਾਂ ਦਲੇਰ ਸਿੰਘ ਨੇ ਗੁੱਤੋਂ ਫੜ ਕੇ ਥੱਪੜ ਤੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਕਮਜ਼ਾਤੇ, ਆਹ ਸੁਰਮਾ ਕਿਹੜੇ ਖਸਮ ਨੂੰ ਪਾ ਕੇ ਵਿਖਾਇਆ? ਦੱਸੀਂ, ਕੌਣ ਆਉਂਦਾ ਤੇਰੇ ਕੋਲੇ? ਖਸਮ ਤੇਰਾ ਖੇਤਾਂ ਵਿੱਚ ਮੱਚਦਾ ਹਾੜ੍ਹ ਦੇ ਦੁਪਹਿਰੇ ਤੇ ਤੂੰ ਗੰਦੀ ਜਨਾਨੀ ਕਜਲੇ ਪਾ ਪਾ ਦਿਖਾਉਂਦੀ ਆਂ ਲੋਕਾਂ ਨੂੰ। ਰੋਂਦੀ ਚਰਨੋਂ ਮਿੰਨਤਾਂ ਕਰਦੀ ਬੋਲੀ, ਸਰਦਾਰ ਜੀ, ਅੱਗੇ ਤੋਂ ਨਹੀਂ ਪਾਉਂਦੀ, ਮਾਫ਼ ਕਰ ਦਿਓ। ਦਲੇਰ ਸਿੰਘ ਚਰਨੋਂ ਨੂੰ ਕੁੱਟ ਕੇ ਪਤਾ ਨਹੀਂ ਕਿਹੜਾ ਮਹਾਨ ਕੰਮ ਕਰਨ ਦਾ ਫਖਰ ਮਹਿਸੂਸ ਕਰਦਾ ਰਿਹਾ। ਸਰਦਾਰ ਜੀ, ਇਹ ਤਾਂ ਅੱਖਾਂ ਦੁਖਣੀਆਂ ਆਈਆਂ ਸੀ। ਆਹ ਖੂਹ ਵਾਲੇ ਬੇਬੇ ਜੀ ਨੇ ਜੋਗੀ ਤੋਂ ਸੁਰਮਾ ਲਿਆ ਕੇ ਦਿੱਤਾ, ਉਹ ਪਾਇਆ। ਚਰਨੋਂ ਹੌਂਕੋ ਹੌਂਕੀ ਰੋਂਦੀ ਬੋਲੀ, ਚੱਲ ਤੁਰ ਜਾ ਇੱਥੋਂ, ਪਾਣੀ ਰੱਖ ਗੁਸਲਖਾਨੇ ਵਿੱਚ, ਤੈਨੂੰ ਦਿਸਦਾ ਨਹੀਂ ਨਹਾਉਣਾ ਮੈਂ? ਤੇ ਚਰਨੋਂ ਨੰਗੇ ਪੈਰੀਂ ਭੱਜੀ, ਕਿਤੇ ਫੇਰ ਨਾ ਉਹਦੇ ਕੁੱਟ ਪੈ ਜਾਵੇ। ਚਰਨੋਂ ਸੋਹਣੀ ਸੁਨੱਖੀ, ਹੱਥ ਲਾਇਆਂ ਮੈਲੀ ਹੋਣ ਵਾਲੀ ਮੁਟਿਆਰ ਸੀ ਤੇ ਦਲੇਰ ਪੱਕੇ ਜਿਹੇ ਰੰਗ ਦਾ, ਚਰਨੋਂ ਤੋਂ ਦਸ ਸਾਲ ਵੱਡਾ ਖਪਰਾ ਜਿਹਾ ਬੰਦਾ ਸੀ। ਜ਼ਮੀਨ ਦੇ ਚਾਲੀ ਵਿੱਘੇ ਆਉਂਦਿਆਂ ਨੇ ਉਹਦੀ ਉਮਰ ਲੁਕੋ ਰੱਖੀ ਸੀ ਬਸ। ਚੰਗੀਆਂ ਹਵੇਲੀਆਂ ਤੇ ਚੰਗੀਆਂ ਲਵੇਰੀਆਂ ਤੇ ਉੱਤੋਂ ਪਰੀਆਂ ਵਰਗੀ ਸ਼ਹਿਜ਼ਾਦੀ ਚਰਨੋਂ ਮਿਲ ਗਈ। ਚਰਨੋਂ ਦੇ ਪਿਓ ਨੇ ਚੰਗੀ ਜ਼ਮੀਨ ਵੇਖ ਰਿਸ਼ਤਾ ਕੀਤਾ। ਹੁਣ ਤਾਂ ਦਲੇਰ ਸਿੰਘ ਦੀਆਂ ਪੰਜੇ ਘਿਓ ਤੇ ਸਿਰ ਕੜਾਹੀ ਵਿੱਚ ਸੀ। ਜਦੋਂ ਦਲੇਰ ਸਿੰਘ ਦੇ ਹੱਥਾਂ ਵਿੱਚ ਚਰਨੋਂ ਦੇ ਪਿਓ ਨੇ ਲਾਵਾਂ ਵੇਲੇ ਚਰਨੋਂ ਦਾ ਪੱਲਾ ਫੜਾਇਆ ਤਾਂ ਦਲੇਰ ਸਿਉਂ ਸੁਭਾਵਿਕ ਹੀ ਨਿਗਾਹ ਚਰਨੋਂ ਦੇ ਹੱਥਾਂ ਤੇ ਵੱਜੀ। ਦੁੱਧ ਤੋਂ ਵੀ ਚਿੱਟੇ ਹੱਥ ਚਰਨੋਂ ਦੇ ਦਲੇਰ ਸਿੰਘ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ ਤੇ ਆਪਣੀ ਹੀ ਕਿਸਮਤ ਤੇ ਮਾਣ ਮਹਿਸੂਸ ਹੋਇਆ। ਹਾਏ ਓਏ ਦਲੇਰ ਸਿਆਂ, ਨਿਰੀ ਚਿੱਟਾ ਰਸਗੁੱਲਾ ਓਏ, ਕਿਵੇਂ ਸਾਂਭੇਂਗਾ ਇਹਨੂੰ? ਹੱਥ ਲਾਇਆਂ ਵੀ ਨਿਸ਼ਾਨ ਪੈਣਗੇ। ਰੂੰ ਦੀ ਫੁੱਟੀ ਮਾਰੀ ਵੀ ਪਤਾ ਨਹੀਂ ਲੱਗਣਾ ਕਿ ਰੂੰ ਚਿੱਟੀ ਆ ਕਿ ਇਹ। ਫੁੱਲਿਆ ਨਾ ਸਮਾਉਣ ਵਾਲਾ ਦਲੇਰ ਸਿੰਘ ਹੁਣ ਛੇਤੀ ਛੇਤੀ ਚਰਨੋਂ ਦਾ ਮੂੰਹ ਦੇਖਣ ਨੂੰ ਕਾਹਲਾ ਸੀ। ਲਾਵਾਂ ਹੋਈਆਂ ਤੇ ਵਿਦਾਈ ਹੋਈ ਤੇ ਜਦੋਂ ਦਲੇਰ ਸਿੰਘ ਨੇ ਪਹਿਲੀ ਵਾਰੀ ਚਰਨੋਂ ਦਾ ਮੂੰਹ ਦੇਖਿਆ ਤੇ ਗਸ਼ ਖਾ ਕੇ ਡਿੱਗ ਪਿਆ। ਦਲੇਰ ਸਿੰਘ ਦੀ ਕਿਸਮਤ ਚਮਕ ਪਈ ਸੀ। ਇੰਨੀ ਸੋਹਣੀ ਕੁੜੀ ਕਦੇ ਜ਼ਿੰਦਗੀ ਵਿੱਚ ਨਹੀਂ ਸੀ ਵੇਖੀ। ਜਦੋਂ ਨਾਨਕਾ ਮੇਲ ਚੌਥੇ ਦਿਨ ਵਾਪਸ ਆਇਆ ਤਾਂ ਦਲੇਰ ਸਿੰਘ ਦੇ ਮਾਮੇ ਦੇ ਮੁੰਡੇ ਨੇ ਜਾਂਦਿਆਂ ਦਲੇਰ ਸਿੰਘ ਦੇ ਕੰਨ ਵਿੱਚ ਫੂਕ ਮਾਰੀ, ਵੇਖ ਦਲੇਰਿਆ, ਭਾਬੀ ਬੜੀ ਸੋਹਣੀ ਆ, ਹੱਥ ਲਾਇਆਂ ਮੈਲੀ, ਨਿਰੀ ਕਪਾਹ ਦੀ ਫੁੱਟੀ, ਪਰ ਦਲੇਰਿਆ ਹੁਣ ਸੰਭਲ ਕੇ ਰਹੀਂ। ਪਹਿਲਾਂ ਤਾਂ ਘਰ ਦੀਆਂ ਕੰਧਾਂ ਉੱਚੀਆਂ ਕਰਵਾ ਤੇ ਦੂਜਾ ਘਰ ਬੇਗਾਨੇ ਬੰਦੇ ਦਾ ਆਉਣਾ ਬੰਦ ਕਰ। ਇੰਨੀ ਸੋਹਣੀ ਰੰਨ ਰੱਖਣੀ ਚੋਰੀ ਦਾ ਆਸਰਾ ਰੱਖਣ ਦੇ ਬਰਾਬਰ ਆ। ਐਵੇਂ ਇੱਥੇ ਲੋਕ ਕੰਧਾਂ ਕੋਲੇ ਟੱਪਣ ਨੂੰ ਨਾ ਰੱਖ।
ਬਾਕੀ ਚੱਲ ਤੇਰੀ ਮਰਜ਼ੀ ਆ, ਪਰ ਭਾਬੀ ਹੈ ਖੰਘਦਾ ਫਿਰਨਾ। ਤੂੰ ਤਾਂ ਬਾਈ ਪੁਲ ਪੁਰਾਣਾ ਬੋਹੜ ਲੱਗਦਾ। ਬਸ ਜੁੱਤੀ ਦਾ ਰੋਅਬ ਰੱਖੀਂ ਭਰਾਵਾ, ਨਹੀਂ ਤਾਂ ਫਿਰ ਆਪ ਹੀ ਸਿਆਣਾ। ਇਹ ਗੱਲ ਕਹਿ ਕੇ ਦਲੇਰ ਦੇ ਮਾਮੇ ਦਾ ਮੁੰਡਾ ਪਿੰਡ ਨੂੰ ਤੁਰ ਗਿਆ, ਪਰ ਦਲੇਰ ਸਿੰਘ ਦੇ ਦਿਲ ਵਿੱਚ ਗੱਲ ਬੈਠ ਗਈ। ਉਹਨੇ ਤੀਜੇ ਦਿਨ ਘਰ ਦੀਆਂ ਕੰਧਾਂ ਉੱਚੀਆਂ ਕਰਵਾ ਦਿੱਤੀਆਂ। ਚਰਨੋਂ ਨੂੰ ਸਜਣ ਸੰਵਰਨ ਤੋਂ ਵੀ ਰੋਕ ਦਿੱਤਾ। ਚਰਨੋਂ ਨੂੰ ਉੱਚੀ ਬੋਲਣ ਦੀ ਮਨਾਹੀ ਸੀ। ਚਰਨੋਂ ਦੀ ਆਵਾਜ਼ ਵੀ ਹੁਣ ਤੱਕ ਕਿਸੇ ਦੇ ਕੰਨੀਂ ਨਹੀਂ ਸੀ ਪਈ। ਗਲੀ ਗੁਆਂਢ ਦੀਆਂ ਬੁੜੀਆਂ ਕੁੜੀਆਂ ਵੀ ਚਰਨੋਂ ਦੀ ਆਵਾਜ਼ ਸੁਣਨ ਲਈ ਕਾਹਲੀਆਂ ਸਨ। ਕੋਈ ਕੋਈ ਤੇ ਇਹੀ ਸੋਚਦੀ ਸੀ ਕਿਤੇ ਕੁੜੀ ਗੂੰਗੀ ਨਾ ਹੋਵੇ, ਜਿਹੜੀ ਐਨੀ ਸੋਹਣੀ ਇਹ ਖੱਪਰ ਦੇ ਲੜ ਲਾ ਦਿੱਤੀ। ਚਰਨੋਂ ਨੂੰ ਖਿੜਖਿੜ ਹੱਸਣ ਦੀ ਮਨਾਹੀ ਹੋ ਗਈ। ਗਵਾਂਢੀਆਂ ਦੀ ਕੁੜੀ ਦਾ ਵਿਆਹ ਤੇ ਉਹਨਾਂ ਨੇ ਪੂਰਾ ਜ਼ੋਰ ਦੇ ਕੇ ਚਰਨੋਂ ਨੂੰ ਵਿਆਹ ਤੇ ਆਉਣ ਲਈ ਕਿਹਾ। ਦਲੇਰ ਸਿੰਘ ਨੂੰ ਭੇਜਣਾ ਵੀ ਪੈਣਾ ਸੀ, ਪਰ ਦਲੇਰ ਸਿੰਘ ਨੇ ਚਰਨੋਂ ਨੂੰ ਘੁੰਡ ਕੱਢਣ ਦੀ ਸਖਤ ਹਦਾਇਤ ਦਿੱਤੀ। ਉਹ ਹਰ ਵੇਲੇ ਚਰਨੋਂ ਤੇ ਅੱਖ ਰੱਖਦਾ ਤੇ ਚਰਨੋਂ ਦੇ ਗੁਲਾਬੀ ਬੁੱਲ੍ਹ ਤੇ ਚਿੱਟੇ ਦੰਦਾਂ ਚੋਂ ਇੱਕ ਵੀ ਸ਼ਬਦ ਨਹੀਂ ਨਿਕਲਿਆ। ਸ਼ਾਮ ਨੂੰ ਗਿੱਧਾ ਪੈਣ ਲੱਗਿਆ। ਗਲੀ ਗੁਆਂਢ ਦੀਆਂ ਕੁੜੀਆਂ ਚਰਨੋਂ ਨੂੰ ਜਿੱਦ ਕਰਨ ਲੱਗੀਆਂ ਕਿ ਭਾਬੀ ਨੱਚ ਕੇ ਵਿਖਾ, ਪਰ ਚਰਨੋਂ ਪਿੱਛੇ ਨੂੰ ਜਾਵੇ। ਉੱਧਰ ਦਲੇਰ ਸਿੰਘ ਦਾ ਵੀ ਪੈਗ ਲੱਗਿਆ ਸੀ ਤੇ ਕੁੜੀਆਂ ਦਲੇਰ ਸਿੰਘ ਕੋਲੇ ਪਹੁੰਚ ਗਈਆਂ। ਬਾਈ, ਭਾਬੀ ਨੂੰ ਕਹਿ ਕਿ ਨੱਚ ਕੇ ਵਿਖਾ ਦੇਵੇ, ਅਸੀਂ ਕਿਹੜਾ ਰੋਜ਼-ਰੋਜ਼ ਕਹਿਣਾ, ਨਾ ਹੀ ਭਾਬੀ ਘੁੰਡ ਚੱਕਦੀ ਆ, ਬਾਈ ਬਣ ਕੇ ਕਹਿ ਦੇ। ਕੁੜੀਆਂ ਖਹਿੜੇ ਪੈ ਗਈਆਂ ਤੇ ਦਲੇਰ ਸਿੰਘ ਨੂੰ ਹਾਂ ਕਰਨੀ ਪਈ। ਦਲੇਰ ਸਿੰਘ ਨੇ ਚਰਨੋਂ ਦੀ ਬਾਂਹ ਫੜ ਕੇ ਕਿਹਾ, ਸਰਦਾਰਨੀ ਜੀ, ਪਾ ਦਿਓ ਬੋਲੀ, ਨੱਚ ਕੇ ਵਿਖਾ ਦਿਓ ਮੇਰੀਆਂ ਭੈਣਾਂ ਨੂੰ। ਚਰਨੋਂ ਨੇ ਨੀਵੀਂ ਜਿਹੀ ਪਾਈ, ਪਰ ਦਲੇਰ ਸਿੰਘ ਦੇ ਲੱਗੇ ਪੈਗ ਦੇ ਜੋਸ਼ ਵਿੱਚ ਪੂਰਾ ਜ਼ੋਰ ਦੇ ਕੇ ਚਰਨੋਂ ਨੂੰ ਨੱਚਣ ਲਈ ਕਿਹਾ। ਚਰਨੋਂ ਨੇ ਜਦੋਂ ਬੋਲੀ ਪਾਈ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ। ਚਰਨੋਂ ਦੀ ਮਿੱਠੀ ਕੋਇਲ ਵਰਗੀ ਆਵਾਜ਼ ਸੁਣ ਕੇ ਜਿਵੇਂ ਸ਼ਰਾਬੀਆਂ ਨੂੰ ਦੂਣਾ ਨਸ਼ਾ ਹੋ ਗਿਆ। ਲਵੀ ਉਮਰ ਦੇ ਮੁੰਡੇ ਤਾਂ ਹੈਰਾਨ ਹੋ ਗਏ, ਇੰਨੀ ਸੋਹਣੀ ਵੀ ਆਵਾਜ਼ ਹੁੰਦੀ ਆ। ਤੇ ਜਦੋਂ ਚਰਨੋਂ ਦੇ ਨੱਚੀ ਤੇ ਨੱਚਦੀ ਦੀ ਸੂਹੀ ਫੁਲਕਾਰੀ ਸਿਰ ਤੋਂ ਲਹਿ ਗਈ ਤਾਂ ਗਲੀ ਗੁਆਂਢ ਵੇਖਦਾ ਹੀ ਰਹਿ ਗਿਆ। ਇੰਨੀ ਸੋਹਣੀ ਕੁੜੀ ਮੁੰਡਿਆਂ ਦੇ ਮੂੰਹ ਅੱਡੇ ਰਹਿ ਗਈ। ਤੇ ਆਪ ਮੁਹਾਰੇ ਮੂੰਹੋਂ ਨਿਕਲਿਆ, ਨਿਰੀ ਸ਼ਰਾਬ ਵਰਗੀ ਜੱਟੀ, ਤੇ ਸ਼ਰਾਬ ਵੀ ਪਹਿਲੇ ਤੋੜ ਦੀ। ਦਲੇਰ ਸਿੰਘ ਨੇ ਆਸੇ-ਪਾਸੇ ਦੇ ਮੁੰਡਿਆਂ ਨੂੰ ਵੇਖਿਆ ਤੇ ਸਭ ਦੀ ਨਿਗਾਹ ਦੂਹਰੀ ਹੋ ਹੋ ਨੱਚਦੀ ਚਰਨੋਂ ਤੇ ਸੀ। ਦਲੇਰ ਸਿੰਘ ਨੂੰ ਤੋੜਾ ਖੋਈ ਜਿਹੀ ਲੱਗ ਗਈ। ਉਹਨੇ ਚਰਨੋਂ ਨੂੰ ਘਰ ਚੱਲਣ ਦਾ ਇਸ਼ਾਰਾ ਕੀਤਾ, ਪਰ ਚਰਨੋਂ ਨੂੰ ਪਤਾ ਨਹੀਂ ਲੱਗਿਆ ਤੇ ਦਲੇਰ ਸਿੰਘ ਨੂੰ ਗੁੱਸਾ ਆਇਆ। ਉਹਨੇ ਚਰਨੋਂ ਦੀ ਬਾਂਹ ਫੜੀ ਤੇ ਸਾਰਿਆਂ ਦੇ ਸਾਹਮਣੇ ਭਾਵੇਂ ਨਕਲੀ ਜਿਹਾ ਹਾਸਾ ਲਿਆ ਕੇ ਆਖਿਆ, ਚਰਨ ਕੁਰੇ, ਚੱਲੀਏ ਘਰ, ਲੇਟ ਹੋ ਗਿਆ। ਪਰ ਚਰਨੋਂ ਤੋਂ ਘੁੱਟ ਕੇ ਫੜੀ ਬਾਂਹ ਦੀ ਪੀੜ ਨਹੀਂ ਝੱਲੀ ਜਾਂਦੀ ਸੀ। ਕੁੜੀਆਂ ਨੇ ਬਥੇਰਾ ਕਿਹਾ, ਵੀਰੇ, ਹੁਣ ਤਾਂ ਭਾਬੀ ਸਾਡੇ ਵਿੱਚ ਰਚੀ ਮਿਚੀ ਸੀ ਤੇ ਹੁਣ ਤੂੰ ਘਰ ਦਾ ਕਹਿ ਦਿੱਤਾ। ਪਰ ਦਲੇਰ ਸਿੰਘ ਨੇ ਇੱਕ ਨਾ ਸੁਣੀ ਤੇ ਚਰਨੋਂ ਵੀ ਅੰਦਰ ਅੰਦਰੀ ਡਰੀ ਹੋਈ ਸੀ। ਜਦੋਂ ਤੁਰੀ ਜਾਂਦੀ ਚਰਨੋਂ ਵੱਲ ਨਿਆਣੇ ਤੋਂ ਸਿਆਣੇ ਤੱਕ ਸਭ ਦੀ ਨਜ਼ਰਾਂ ਰੁਕੀਆਂ ਤਾਂ ਦਲੇਰ ਸਿੰਘ ਨੂੰ ਘਬਰਾਹਟ ਜਿਹੀ ਹੋਈ।
ਤੈਨੂੰ ਸੁਣਦਾ ਨਹੀਂ? ਤੇਰਾ ਖਸਮ ਆ ਮੈਂ, ਕਦੋਂ ਦਾ ਆਵਾਜ਼ਾਂ ਮਾਰੀ ਜਾਨਾ ਨਾ, ਤੈਂ ਮੈਨੂੰ ਕੁੱਤਾ ਸਮਝਿਆ? ਖੜ ਤੇਰੀ ਭੈਣ ਨੂੰ।